ਨਹੀਂ ਏਦਾਂ ਉਹ ਬੱਚਾ ਬੜਾ ਪਿਆਰਾ ਮੁੰਡਾ ਹੈ ਔਰ ਜਿਹੜੇ ਨਵੇਂ ਮੁੰਡੇ ਆ ਨਾ ਗਾਉਂਦੇ, ਉਹਨਾਂ ਨੂੰ ਤੁਸੀਂ ਹੌਸਲਾ ਦਿਓ ਨਾ ਯਾਰ। ਅਸੀਂ ਅ, ਮਤਲਬ ਦੇਖੋ, ਵੈਸੇ ਤਾਂ ਮਾਂ ਬੋਲੀ ਸਾਨੂੰ ਰੋਟੀ ਦਿੰਦੀ ਹੈ।
रही है, इसके बारे में पहले तो बता दीजिए क्या रोल है और कैसी फिल्म है, दर्शकों को लेकर क्या कैसे
ਜੀ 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 ਇਹ ਇਤਿਹਾਸਕ ਦਸਤਾਵੇਜ਼ ਹੈ ਜੀ ਔਰ ਸੱਚੀ ਕਹਾਣੀ ਤੇ ਆਧਾਰਿਤ ਹੈ।
अ, इसमें कैसा रोल किया गया है, क्योंकि अ, पुरा, पुरानी एक कहानी है।
ਇਹ ਅਲੱਗ ਤਰ੍ਹਾਂ ਦਾ ਰੋਲ ਹੈ ਜੀ। ਇਹ ਯਾਰੀ ਦੋਸਤੀ, ਹਾਂ ਜੀ, ਦੋਸਤੀ ਦਾ ਇੱਕ ਕਿੱਸਾ ਹੈ ਇਹ। ਅ, ਪਗਵੜ ਮਿੱਤਰ, ਜਿੱਦਾਂ ਆਪਾਂ ਭਰਾ ਬਣ ਜਾਂਦੇ ਹਾਂ, ਉਹ ਕਹਾਣੀ ਹੈ। ਉਹ ਫਿਰ ਉਹਨਾਂ ਦੀ ਨਿੱਜੀ ਜਿਹੜੀ ਦੁਸ਼ਮਣੀ ਹੈ, ਉਹ ਤੋਂ ਬਾਅਦ ਉਹਨਾਂ ਨੂੰ ਫਾਂਸੀ ਦਾ ਹੁਕਮ ਹੁੰਦਾ, ਫਿਰ ਉਹ ਉੱਥੋਂ ਅ, ਸਰਕਾਰ ਵੱਲੋਂ ਆ ਜਾਂਦਾ ਆਰਡਰ ਕਿ ਨਹੀਂ, ਇਹਨਾਂ ਨੂੰ ਅ, ਛੋਟ ਦਿੱਤੀ ਜਾਵੇ। ਉਹ ਤੋਂ ਬਾਅਦ ਫਿਰ ਉਹ ਜਿਹੜੇ ਜਨ ਸਮੂਹ ਲਈ ਕੰਮ ਕਰਦੇ ਆ, ਫਿਰ ਉਹ ਤੋਂ ਬਾਅਦ ਉਹਨਾਂ ਦੇ ਨਾਂ ਨਾਲ ਸੂਰਮਾ ਲੱਗ ਜਾਂਦਾ, ਸੁੱਚਾ ਸੂਰਮਾ।
अ, सर, अगर बात की जाए क्योंकि पंजाबी कलाकारों को लेकर, तो पंजाबी कलाकारों के कई शोज चलते हैं, तो इस दौरान उन पर कुछ ऐसी भी वीडियो सामने आती है कि जैसे जूता फेंका गया, फिर karan aujla को मजबूरन बोलना पड़ा और उन्होंने अपील भी की कि ऐसा ना किया जाए।
ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ। ਨਹੀਂ, ਇੱਦਾਂ ਉਹ ਬੱਚਾ ਬੜਾ ਪਿਆਰਾ ਮੁੰਡਾ ਹੈ ਔਰ ਜਿਹੜੇ ਨਵੇਂ ਮੁੰਡੇ ਆ ਨਾ ਗਾਉਂਦੇ, ਉਹਨਾਂ ਨੂੰ ਤੁਸੀਂ ਹੌਸਲਾ ਦਿਓ ਨਾ ਯਾਰ। ਅਸੀਂ ਅ, ਮਤਲਬ ਦੇਖੋ, ਵੈਸੇ ਤਾਂ ਮਾਂ ਬੋਲੀ ਸਾਨੂੰ ਰੋਟੀ ਦਿੰਦੀ ਹੈ, ਕਲਾਕਾਰ ਨਹੀਂ ਮਾਂ ਬੋਲੀ ਨੂੰ ਪ੍ਰਮੋਟ ਕਰਦਾ, ਸਾਨੂੰ ਮਾਂ ਬੋਲੀ ਰੋਟੀ ਦਿੰਦੀ ਹੈ, ਪਰ ਅਸੀਂ ਆਪਣੀ ਮਾਂ ਬੋਲੀ ਦੇ ਸੋਹਲੇ ਗਾਉਂਦੇ ਹਾਂ ਔਰ ਦੂਰ ਦੁਰਾਡੇ ਤੱਕ ਗਾ ਕੇ ਆਉਂਦੇ ਹਾਂ। ਔਰ ਕੋਸ਼ਿਸ਼ ਨਹੀਂ, ਇੱਦਾਂ ਸਾਰੇ ਨਹੀਂ ਹੁੰਦੇ, ਕੋਈ ਇੱਕ ਬੰਦੇ ਨੇ।
पहले लोग ही बुलाते हैं, फिर ऐसी हरकतें करवाते हैं।
ਦੇਖੋ, ਤੁਸੀਂ ਸਾਰੇ ਸਭ ਨੂੰ ਸਮੂਹ ਨੂੰ ਨਹੀਂ ਕਹਿ ਸਕਦੇ ਔਰ ਹਾਲ 'ਚ ਹੋਰ ਵੀ ਬਹੁਤ ਬੰਦੇ ਆ, ਸੈਂਕੜੇ ਬੰਦੇ ਹੁੰਦੇ ਆ। ਸਾਰੇ ਨਹੀਂ, ਕਿਸੇ ਇੱਕ ਦੀ ਗਲਤੀ ਦਾ ਆਪਾਂ ਇੱਦਾਂ ਨਹੀਂ ਹੁੰਦਾ। ਪਿਆਰ ਵੀ ਬਹੁਤ ਮਿਲਦਾ ਸਾਨੂੰ, ਤਾਂ ਬਹੁਤ ਪਿਆਰ ਮਿਲਦਾ ਰੱਜ ਕੇ।
अगर बात की जाए कंगना रनौत कंगना रनौत को लेकर, कंगना रनौत।
ਪਰ ਮੈਂ ਆਪਾਂ ਹੋਰ ਗੱਲਾਂ ਨਹੀਂ ਕਰਨੀਆਂ, ਮੈਂ ਜਿਹੜਾ ਮੈਂ ਕਰਦੇ ਨਹੀਂ ਗੱਲ ਇਹ ਗੱਲਾਂ।